ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬੀ ਦੀ ਪ੍ਰਸਿੱਧ ਕਹਾਣੀਕਾਰਾ ਅਜੀਤ ਕੌਰ ਦੀ ਕਹਾਣੀ ਇੱਕ ਪੈਰ ਘੱਟ ਤੁਰਨਾ ਦੇ ਸਾਰ ਬਾਰੇ ਗੱਲ ਕਰਾਂਗੇ। ਰਸ਼ੀਦ ਦਿੱਲੀ ਦੇ ਇੱਕ ਦਫ਼ਤਰ ਵਿੱਚ ਕੰਮ ਕਰਦਾ ਹੋਇਆ ਦਰਿਆਗੰਜ ਦੀ ਇੱਕ ਤੰਗ ਜਿਹੀ ਥਾਂ ਵਿੱਚ ਰਹਿੰਦਾ ਸੀ। ਰਸ਼ੀਦ ਦੀ ਪਤਨੀ ਤੇ ਦੋ ਬੱਚੇ ਮਰ ਚੁੱਕੇ ਸਨ। ਉਸ ਦਾ ਇੱਕ ਬੇਟਾ ਅਸਲਮ ਅਮਰੀਕਾ ਵਿੱਚ ਡਾਕਟਰੀ ਕਰਦਾ ਸੀ। ਜਦੋਂ ਰਸ਼ੀਦ ਦੇ ਪਸਲੀਆਂ ਤੋਂ ਹੇਠਾਂ ਦਰਦ ਉੱਠਿਆ ਤਾਂ ਡਾਕਟਰ ਨੂੰ ਦਿਖਾਉਣ 'ਤੇ ਉਸ ਨੂੰ ਡਾਕਟਰ ਨੇ ਟੈਸਟ ਕਰਕੇ ਦੱਸਿਆ ਕਿ ਉਸ ਦੇ ਮਿਹਦੇ ਵਿੱਚ ਕੈਂਸਰ ਹੈ ਅਤੇ ਉਸ ਨੂੰ ਆਪਣੇ ਪੁੱਤਰ ਨੂੰ ਅਮਰੀਕਾ ਤੋਂ ਬੁਲਾ ਕੇ ਇਲਾਜ ਸ਼ੁਰੂ ਕਰਵਾਉਣਾ ਚਾਹੀਦਾ ਹੈ। ਉਸ ਦੇ ਪੁੱਛਣ 'ਤੇ ਡਾਕਟਰ ਨੇ ਦੱਸਿਆ ਕਿ ਉਹ ਦਵਾਈਆਂ ਖਾਣ ਨਾਲ ਸਾਲ ਤੇ ਬਿਨਾਂ ਦਵਾਈ ਖਾਧਿਆਂ ਲਗਭਗ 6 ਕੁ ਮਹੀਨੇ ਜਿਉਂਦਾ ਰਹਿ ਸਕਦਾ ਹੈ। ਰਸ਼ੀਦ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਜ਼ਿੰਦਗੀ ਦੇ ਬਚੇ ਹੋਏ ਦਿਨ ਗੁਜ਼ਾਰਨ ਲਈ ਜ਼ਰੂਰਤ ਅਨੁਸਾਰ ਲੋੜੀਂਦਾ ਸਮਾਨ ਰੱਖ ਕੇ ਬਾਕੀ ਸਾਰਾ ਵੇਚ ਵੱਟ ਕੇ ਆਪਣੇ ਪਿੰਡ ਚਲਾ ਜਾਂਦਾ ਹੈ। ਪਿੰਡ ਜਾਣ ਲਈ ਉਹ ਜ਼ਿੰਦਗੀ ਵਿੱਚ ਪਹਿਲੀ ਵਾਰ ਫਸਟ ਕਲਾਸ ਵਿੱਚ ਸਫ਼ਰ ਕਰਦਾ ਹੈ। ਉਹ ਸ਼ਹਿਰ ਦੇ ਤੰਗ ਜਿਹੇ ਘੁਟਨ ਵਾਲੇ ਮਾਹੌਲ ਵਿੱਚੋਂ ਆ ਕੇ ਆਪਣੇ ਪਿੰਡ ਦੇ ਖੁੱਲ੍ਹੇ-ਡੁੱਲ੍ਹੇ ਮਾਹੌਲ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦਾ ਹੈ। ਉਹ ਆਪਣੀ ਬਿਮਾਰੀ ਦੇ ਦਰਦ ਤੋਂ ਰਾਹਤ ਪਾਉਣ ਅਤੇ ਆਪਣੇ ਦਿਨ ਖੁਸ਼ੀ ਨਾਲ ਲੰਘਾਉਣ ਲਈ ਆਪਣੇ ਘਰ ਦੇ ਨੇੜੇ ਗੁਲਾਬ ਦੇ ਪੌਦੇ ਲਾ ਲੈਂਦਾ ਹੈ, ਰੰਗ ਬਿਰੰਗੇ ਤੋਤੇ ਅਤੇ ਕੁਝ ਕਬੂਤਰ ਪਾਲ ਲੈਂਦਾ ਹੈ। ਉਹ ਕੁਝ ਬਿੱਲੀ ਦੇ ਬਲੂੰਗੜੇ ਵੀ ਪਾਲ ਲੈਂਦਾ ਹੈ। ਉਹ ਕਬੂਤਰਾਂ ਨੂੰ ਦਾਣਾ ਪਾਉਂਦਾ ਹੋਇਆ ਉਹਨਾਂ ਨਾਲ ਗੱਲਾਂ ਕਰਦਾ ਹੈ। ਵੱਖ-ਵੱਖ ਤਰ੍ਹਾਂ ਦੇ ਪੰਛੀਆਂ ਨਾਲ ਕੁਦਰਤ ਦੇ ਰੰਗ ਬਿਰੰਗੇ ਨਜ਼ਾਰਿਆਂ ਨੂੰ ਮਾਣਦਾ ਹੋਇਆ ਉਹ ਸੋਚਦਾ ਹੈ ਕਿ ਪਰਮਾਤਮਾ ਨੇ ਉਸ ਨੂੰ ਕਿੰਨੀਆਂ ਨਿਆਮਤਾਂ ਦਿੱਤੀਆਂ ਹਨ। ਜੇਕਰ ਉਸ ਨੂੰ ਆਪਣੀ ਮੌਤ ਬਾਰੇ ਪਹਿਲਾਂ ਨਾ ਪਤਾ ਲੱਗਦਾ ਤਾਂ ਇਹ ਸਭ ਕੁਝ ਦੇਖੇ ਬਿਨਾਂ ਹੀ ਉਸਨੇ ਮਰ ਜਾਣਾ ਸੀ। ਇੱਕ ਦਿਨ ਉਹ ਆਪਣੇ ਗੁਆਂਢੀਆਂ ਦੇ ਮੁੰਡੇ ਸ਼ਾਮ ਨੂੰ 10 ਰੁਪਏ ਦੇ ਕੇ ਪਤੰਗ ਮੰਗਵਾਉਂਦਾ ਹੈ। ਉਹ ਸ਼ਾਮ ਨਾਲ ਮਿਲ ਕੇ ਪਤੰਗ ਦੀਆਂ ਤਣਾਵਾਂ ਪਾ ਕੇ ਝੋਲ ਪਰਖ ਕੇ ਉਸ ਨੂੰ ਉਡਾਉਣ ਲਈ ਤਿਆਰੀ ਕਰਦਾ ਹੈ। ਜਦੋਂ ਰਸ਼ੀਦ ਪਤੰਗ ਨੂੰ ਹੁਲਾਰਾ ਦਿੰਦਾ ਹੈ ਤਾਂ ਅਚਾਨਕ ਉਸ ਦੇ ਭਿਆਨਕ ਦਰਦ ਉੱਠਦਾ ਹੈ ਅਤੇ ਖੂਨ ਦੀ ਉਲਟੀ ਆਉਂਦੀ ਹੈ ਅਤੇ ਡਿੱਗਦਿਆਂ ਸਾਰ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਸਾਡੀ ਪੰਜਾਬੀ ਦੀ ਕਹਾਣੀ ਇੱਕ ਪੈਰ ਘੱਟ ਤੁਰਨਾ ਦਾ ਬਹੁਤ ਹੀ ਸੰਖੇਪ ਜਿਹਾ ਸਾਰ ਹੈ, ਜਿਸ ਨੂੰ ਸਮਝਣਾ ਤੇ ਯਾਦ ਕਰਨਾ ਵਿਦਿਆਰਥੀਆਂ ਦੇ ਲਈ ਬਹੁਤ ਹੀ ਸੌਖਾ ਹੈ। Thank you.